ਭਾਈ ਅਮ੍ਰਿਤਪਾਲ ਸਿੰਘ ਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਆਇਆ ਇੱਕ ਵੱਡਾ ਬਿਆਨ। ਉਹਨਾਂ ਦੇ ਜਿਹੜੇ ਵਕੀਲ ਸਾਬਕਾ ਐਮਪੀ ਰਾਜਦੇਵ ਖਾਲਸਾ ਨੇ ਕੀਤੀ ਉਹਨਾਂ ਦੇ ਨਾਲ ਮੁਲਾਕਾਤ। ਕਿਆ ਹੁਣ ਪੰਥਕ ਅਖਵਾਉਣ ਵਾਲੀਆਂ ਪਾਰਟੀਆਂ ਅਤੇ ਸੰਸਥਾਵਾਂ ਨੂੰ ਪਏਗੀ ਭਾਜੜ? ਤੁਸੀਂ ਦੇਖ ਰਹੇ ਹੋ ਆਪਸੀ ਸਾਂਝ ਟੀਵੀ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਗੱਲ ਕਰੀਏ ਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅਮ੍ਰਿਤਪਾਲ ਸਿੰਘ ਦੀ, ਜਿਨ੍ਹਾਂ ਨੇ ਇੱਕ ਵੱਡੇ ਬਹੁਮਤ ਦੇ ਨਾਲ ਜੋ ਪੰਥਕ ਸੀਟ ਖਡੂਰ ਸਾਹਿਬ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਹੈ ਜਿੱਤ ਹਾਸਲ ਕੀਤੀ ਲੋਕ ਸਭਾ ਚੋਣਾਂ ਦੇ ਵਿੱਚ। ਹੁਣ ਲੋਕ ਸਭਾ ਚੋਣਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਛੁੱਟਣ ਦੇ, ਯਾਨੀ ਕਿ ਜੇਲ੍ਹ ਤੋਂ ਬਾਹਰ ਆਉਣ ਦੇ ਜਿਹੜੇ ਨੇ ਚਾਂਸਿਸ ਉਹ ਵੱਧ ਚੁੱਕੇ ਨੇ, ਕਿਉਂਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਦੇ ਵਕੀਲ, ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ, ਉਹਨਾਂ ਦਾ ਕਹਿਣਾ ਹੈ ਕਿ ਅੱਜ ਸਵੇਰੇ ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਵਿਖੇ ਜੇਲ੍ਹ ਦੇ ਅੰਦਰ ਜਾ ਕੇ ਮੁਲਾਕਾਤ ਕੀਤੀ, ਤਾਂ ਉੱਥੇ ਜੋ ਉਹਨਾਂ ਦੀ ਗੱਲਬਾਤ ਉਹਨਾਂ ਦੇ ਨਾਲ ਹੋਈ, ਉਹ ਸੁਨੇਹਾ, ਉਹ ਬਿਆਨ ਜਿਹੜਾ ਹੈ ਉਹ ਲੈ ਕੇ ਮੀਡੀਆ ਦੇ ਥਰੂ ਜਿਹੜੀ ਗੱਲਬਾਤ ਕੀਤੀ ਔਰ ਦੱਸਿਆ ਕਿ ਭਾਈ ਅਮ੍ਰਿਤਪਾਲ ਸਿੰਘ ਚਿੰਤਤ ਨੇ ਖਾਲਸਾ ਪੰਥ ਨੂੰ ਲੈ ਕੇ। ਕਿਉਂ ਚਿੰਤਤ ਨੇ? ਉਹ ਚਾਹੁੰਦੇ ਨੇ ਕਿ ਖਾਲਸਾ ਪੰਥ ਤੇ ਇਸ ਵੇਲੇ ਜਿਹੜੀਆਂ ਔਕੜਾਂ ਚੱਲ ਰਹੀਆਂ ਨੇ ਉਹਨਾਂ ਦਾ ਛੇਤੀ ਤੋਂ ਛੇਤੀ ਨਿਪਟਾਰਾ ਕੀਤਾ ਜਾਏ। ਉਹਦੇ ਲਈ ਉਹਨਾਂ ਨੇ ਕੀ ਕੀ ਵਿਉਂਤਬੰਦੀ ਕੀਤੀ ਹੈ, ਕੀ ਕੀ ਪਲੈਨਿੰਗ ਹੈ ਉਹਨਾਂ ਦੀ, ਉਹਦੇ ਬਾਰੇ ਵਿੱਚ ਵੀ ਰਾਜਦੇਵ ਖਾਲਸਾ ਨੇ ਜਿਹੜਾ ਹੈ ਰਾਜਦੇਵ ਸਿੰਘ ਜੀ ਨੇ ਦੱਸਿਆ ਹੈ। ਉਹ ਸੁਣਾਵਾਂਗੇ ਤੁਹਾਨੂੰ ਉਹ ਆਡੀਓ ਵੀ। ਉਸ ਤੋਂ ਵੀ ਵੱਧ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਜਿਹੜੀ ਸਭ ਤੋਂ ਵੱਡੀ ਚੀਜ਼ ਜਿਹੜਾ ਬਿਆਨ ਦੇ ਵਿੱਚ ਆਈ ਹੈ ਨਿਕਲ ਕੇ ਸਾਹਮਣੇ, ਉਹ ਹੈ ਕਿ ਪੰਥਕ ਕਹਾਉਣ ਵਾਲੀਆਂ ਪਾਰਟੀਆਂ ਅਤੇ ਸੰਸਥਾਵਾਂ, ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਅਤੇ ਪਾਰਟੀਆਂ ਹਨ, ਉਹਨਾਂ ਨੂੰ ਪੈ ਸਕਦੀ ਹੈ ਇਸ ਬਿਆਨ ਦੇ ਨਾਲ ਭਾਜੜ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਮ੍ਰਿਤਪਾਲ ਸਿੰਘ ਦੀ ਰਣਨੀਤੀ ਹੋਵੇਗੀ ਜੇਲ੍ਹ ਤੋਂ ਛੁੱਟਣ ਤੋਂ ਬਾਅਦ, ਉਹਦੇ ਵਿੱਚ ਉਹਨਾਂ ਨੇ ਇਹਨਾਂ ਸੰਸਥਾਵਾਂ ਅਤੇ ਇਹਨਾਂ ਪਾਰਟੀਆਂ ਜੋ ਪੰਥਕ ਅਖਵਾਉਣ ਵਾਲੀਆਂ ਹਨ, ਇਹਨਾਂ ਦੇ ਉੱਤੇ ਘੇਰਾਬੰਦੀ ਕਰਨ ਦਾ ਫੈਸਲਾ ਲਿਆ ਹੈ। ਔਰ ਕਿਸ ਤਰ੍ਹਾਂ ਕਰਨਗੇ, ਰਾਜਦੇਵ ਸਿੰਘ ਖਾਲਸਾ ਇਹ ਤੁਹਾਨੂੰ ਦੱਸਣਗੇ ਆਪਣੀ ਹੀ ਆਡੀਓ ਦੇ ਵਿੱਚ। ਨਾਲ ਇੱਕ ਹੋਰ ਗੱਲ ਦੱਸ ਦਈਏ ਕਿ ਜੇਕਰ ਜਿਵੇਂ ਰਾਜਦੇਵ ਸਿੰਘ ਜੀ ਨੇ ਕਿਹਾ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਜੀ ਜੇਲ੍ਹ ਤੋਂ ਬਾਹਰ ਆ ਜਾਂਦੇ ਨੇ, ਉਹਨਾਂ ਨੇ ਦੱਸਿਆ ਕਿ ਸ਼ਾਇਦ ਇਸੇ ਜੂਨ ਮਹੀਨੇ ਦੇ ਵਿੱਚ ਹੀ ਉਹ ਬਾਹਰ ਆ ਸਕਦੇ ਨੇ, ਔਰ ਅਗਰ ਉਹ ਬਾਹਰ ਆ ਜਾਂਦੇ ਨੇ ਤੇ ਉਹਨਾਂ ਦੇ ਸਾਰੇ ਸਾਥੀ ਵੀ ਉਹਨਾਂ ਦੇ ਨਾਲ ਬਾਹਰ ਆਉਣਗੇ, ਕਿਉਂਕਿ ਜੇ ਲੀਡਰ ਹੀ ਬਾਹਰ ਆ ਗਿਆ ਤਾਂ ਪਿੱਛੇ ਸਾਥੀਆਂ ਦਾ ਜੇਲ੍ਹ ਦੇ ਵਿੱਚ ਰਹਿਣਾ ਬਣਦਾ ਹੀ ਨਹੀਂ। ਆਓ ਸੁਣਦੇ ਹਾਂ ਰਾਜਦੇਵ ਸਿੰਘ ਖਾਲਸਾ ਨੇ ਕੀ ਕੀ ਕਿਹਾ ਅਤੇ ਕੀ ਉਹਨਾਂ ਨੇ ਅਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ, ਉਹ ਸਾਰੀ ਆਡੀਓ ਜਿਹੜੀ ਹੈ ਤੁਹਾਨੂੰ ਸੁਣਾਉਂਦੇ ਹਾਂ। ਆਓ ਸੁਣਦੇ ਹਾਂ ਉਹ ਆਡੀਓ।
ਦੇਖੋ, ਰਣਨੀਤੀ ਤਾਂ ਭਾਈ ਸਾਹਿਬ ਨੇ ਫੈਸਲਾ ਕਰਨਾ ਹੈ ਤੇ ਸਾਰੇ ਅਸੀਂ ਉਹਨਾਂ ਦੇ ਪਾਬੰਦ ਹੁੰਦੇ ਹਾਂ। ਤੇ ਉਹਨਾਂ ਨੇ ਗੱਲ ਖਾਸ ਤੌਰ ਤੇ ਕਹੀ ਹੈ ਕਿ ਉਹ ਸਾਰੀ ਖਡੂਰ ਸਾਹਿਬ ਦੀ ਸੰਗਤ ਦੇ ਤੇ ਸਾਰੇ ਪੰਜਾਬ ਦੀ ਸੰਗਤ ਦੇ ਬਹੁਤ ਧੰਨਵਾਦੀ ਨੇ, ਜਿਨ੍ਹਾਂ ਨੇ ਉਹਨਾਂ ਨੂੰ ਅਥਾਹ ਪਿਆਰ ਤੇ ਸਤਿਕਾਰ ਬਖਸ਼ਿਆ ਹੈ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਉਹਨਾਂ ਦੇ ਸਿਰ ਤੇ ਹੱਥ ਰਿਹਾ ਤੇ ਉਹਨਾਂ ਦੀ ਆਸ਼ੀਰਵਾਦ ਨਾਲ ਹੀ ਉਹ ਅੱਗੇ ਵਧਣਗੇ ਤੇ ਉਹਨਾਂ ਦੀ ਮਰਿਆਦਾ ਤੇ ਹੀ ਪਹਿਰਾ ਦੇਣਾ ਗੁਰੂ ਸਾਹਿਬ ਦੀ ਤੇ ਦੋ ਸੰਸਥਾਵਾਂ ਨੇ ਪੰਥ ਦੀਆਂ, ਖਾਲਸਾ ਪੰਥ ਦੀਆਂ ਇਸ ਸਮੇਂ ਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ ਗੁਰੂ ਧਾਮਾਂ ਦਾ ਜਿਹੜਾ ਹੈ ਉਹ ਇੰਤਜ਼ਾਮ ਕਰਦੀਆਂ ਨੇ, ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਪ੍ਰਤੀਨਿਧ ਕਰਦੀ ਹੈ। ਤੇ ਇਹ ਦੋਵੇਂ ਸੰਸਥਾਵਾਂ ਤੇ ਉਹਨਾਂ ਲੋਕਾਂ ਨੇ ਕਬਜ਼ਾ ਕੀਤਾ ਹੈ ਜਿਨ੍ਹਾਂ ਦਾ ਸਿੱਖੀ ਨਾਲ ਦੂਰ ਦਾ ਵੀ ਵਾਸਤਾ ਨਹੀਂ, ਜਿਹੜੇ ਕਿ ਸਿੱਖ ਪੰਥ ਦਾ ਘਾਣ ਕਰ ਰਹੇ ਨੇ, ਸਿੱਖ ਪੰਥ ਨੂੰ ਸ਼ਹੀਦੀਆਂ ਜਿਹੜੀਆਂ ਦੇ ਰਹੇ ਨੇ ਉਹਨਾਂ ਦੀ ਕੋਈ ਤਰੱਕੀ ਦੇਣ ਦੀ ਥਾਂ ਤੇ ਤੇ ਗੋਲੀਆਂ ਚਲਵਾ ਰਹੇ ਨੇ। ਆਪਣੇ ਰਾਜਕਾਲ ਦੇ ਵਿੱਚ ਉਹਨਾਂ ਨੇ ਬਹੁਤ ਬਰਬਾਦੀ ਕੀਤੀ ਹੈ ਧਰਮ ਦੀ, ਨੈਤਿਕਤਾ ਦੀ, ਤੇ ਰਾਜਸੀ ਪਿੜ ਦੇ ਵਿੱਚ ਵੀ ਉਹਨਾਂ ਨੇ ਬੜੀ ਬੇਈਮਾਨੀ ਕੀਤੀ ਹੈ। ਅਜਿਹੇ ਲੋਕਾਂ ਤੋਂ ਜਿਹੜੀ ਹੈ ਆਜ਼ਾਦ ਕਰਾ ਕੇ ਦੋਵੇਂ ਸੰਸਥਾਵਾਂ ਨੂੰ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਯੋਗ ਸਿੱਖਾਂ ਨੂੰ ਇਸ ਨਾਲ ਦੋਨਾਂ ਸੰਸਥਾਵਾਂ ਦੀ ਅਗਵਾਈ ਦੇਣੀ ਚਾਹੀਦੀ। ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ, ਜਨਾਦੇਸ਼ ਦਿੱਤਾ ਹੈ। ਤੇ ਜਿਹੜੀ ਆਪ ਸਰਕਾਰ ਹੈ ਉਹ ਤੇਰਾਂ ਸੀਟਾਂ ਦੀਆਂ, ਭਗਵੰਤ ਮਾਨ ਕਹਿੰਦਾ ਸੀ ਤੇਰਾਂ ਦੀਆਂ ਤੇਰਾਂ ਅਸੀਂ ਜਿੱਤਾਂਗੇ, ਉਹਨਾਂ ਨੂੰ ਤੇਰਾਂ ਚੋਂ ਤਿੰਨ ਸੀਟਾਂ ਬੜੀ ਮੁਸ਼ਕਲ ਦੇ ਨਾਲ ਮਿਲੀਆਂ ਨੇ। ਤੇ ਜਿਹੜੀ ਸੈਂਟਰ ਦੀ ਭਾਜਪਾ ਸਰਕਾਰ ਹੈ ਉਹਦਾ ਪੰਜਾਬ ਦੇ ਵਿੱਚੋਂ ਪੱਤਾ ਸਾਫ਼ ਹੋ ਗਿਆ। ਅੱਗੇ ਕਦੇ ਪੱਤਾ ਸਾਫ਼ ਨਹੀਂ ਹੋਇਆ ਸੀ, ਕੋਈ ਨਾ ਕੋਈ ਸੀਟ ਇਹਨਾਂ ਕੋਲੇ ਦੋ ਜਾਂ ਤਿੰਨ ਰਹਿੰਦੀਆਂ ਸੀ। ਹੁਣ ਇੰਨਾ ਵੱਡਾ ਫਤਵਾ ਜਿਹੜਾ ਹੈਗਾ ਇੱਥੇ ਉਹ ਸਾਫ਼ ਹੋਇਆ ਹੈ, ਤੇ ਇਸ ਦੇ ਵਿੱਚ ਇਹ ਫਤਵਾ ਜਿਹੜਾ ਹੈ ਇਹ ਬਹੁਤ ਵੱਡਾ ਅਸਰ ਕਰੂਗਾ ਨੈਤਿਕ ਤੌਰ ਤੇ ਵੀ, ਤੇ ਆਪਣਾ ਇਹ ਕਾਨੂੰਨੀ ਤੌਰ ਤੇ ਵੀ, ਤੇ ਰਾਜਸੀ ਤੌਰ ਤੇ ਵੀ। ਤੇ ਲੋਕ ਰਾਜ ਦਾ ਇਹ ਥੰਮ ਹੁੰਦਾ ਜਿਹੜਾ ਫਤਵਾ ਹੁੰਦਾ ਜਨਤਾ ਦਾ, ਜਨਾਦੇਸ਼ ਹੁੰਦਾ। ਸੁਪਰੀਮ ਕੋਰਟ ਨੇ ਬਹੁਤ ਫੈਸਲਿਆਂ 'ਚ ਕਿਹਾ ਕਿ ਜਿਹੜਾ ਲੋਕਾਂ ਦਾ ਫਤਵਾ ਜਨਾਦੇਸ਼ ਹੈ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਵੀ ਉੱਤੇ ਹੈ, ਤੇ ਸਰਕਾਰ ਨੂੰ ਝੁਕਣਾ ਹੀ ਪੈਣਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਦੋਵੇਂ ਸਰਕਾਰਾਂ ਨੇ, ਆਪ ਸਰਕਾਰ ਪੰਜਾਬ ਦੀ ਤੇ ਭਾਜਪਾ ਸਰਕਾਰ ਸੈਂਟਰ ਦੀ, ਇਹਨਾਂ ਨੇ ਸਾਜ਼ਬਾਜ਼ ਕਰਕੇ ਭਾਈ ਸਾਹਿਬ ਦੀ ਬੇਈਮਾਨਾ ਤਰੀਕੇ ਨਾਲ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਅੰਮ੍ਰਿਤ ਸੰਚਾਰ ਕਰਨ ਤੋਂ ਰੋਕਿਆ ਸੀ ਤੇ ਪੰਜਾਬ ਨੂੰ ਨਸ਼ਾ ਰਹਿਣ ਰਹਿਤ ਬਣਾਉਣ ਤੋਂ ਰੋਕਿਆ ਸੀ। ਹੁਣ ਇਹਨਾਂ ਚੋਂ ਕਿਹੜੀ ਸਰਕਾਰ ਪਹਿਲ ਕਰਦੀ ਹੈ ਤੇ ਭਾਈ ਸਾਹਿਬ ਨੂੰ ਰਿਹਾ ਕਰਦੀ ਹੈ? ਔਰ ਮੇਰਾ ਇਹ ਪੱਕਾ ਨਿਸ਼ਚਾ, ਦ੍ਰਿੜ ਨਿਸ਼ਚਾ ਹੈ ਕਿ ਜੂਨ ਤੋਂ ਅਗਲਾ ਮਹੀਨਾ ਨਹੀਂ ਟੱਪਣਾ, ਜੂਨ ਜੂਨ ਵਿੱਚ ਇਹ ਰਿਹਾਈ ਹੋ ਜਾਣੀ। ਜੇਲ੍ਹ ਦੇ ਵਿੱਚ ਮੈਂ ਜਦੋਂ ਅਜੇ ਦਾਖਲੇ ਹੋਣਾ ਸੀ, ਬਾਹਰ ਦੇ ਸਾਰੇ ਜਿੰਨੇ ਜੇਲ੍ਹ ਦੇ ਮੁਲਾਜ਼ਮ ਨੇ ਉਹਨਾਂ ਨੇ ਮੈਨੂੰ ਇਸ ਬਾਰੇ ਪੁੱਛਿਆ, ਬਾਹਰ ਪੱਤਰਕਾਰਾ ਭਾਈਚਾਰਾ ਵੀ ਖੜਾ ਸੀ, ਉਹਨਾਂ ਨੇ ਵੀ ਮੈਨੂੰ ਪੁੱਛਿਆ। ਜਦੋਂ ਮੈਂ ਅੰਦਰ ਗਿਆ, ਜੇਲ੍ਹ ਦੇ ਸਾਰੇ ਜਿਹੜੇ ਆਫੀਸਰ ਸੀ ਜਾਂ ਜੇਲ੍ਹ ਦੇ ਮੁਲਾਜ਼ਮ ਸੀ, ਉਹ ਸਾਰਿਆਂ ਨੇ ਇਸ ਗੱਲ ਤੇ ਬੜੀ ਖੁਸ਼ੀ ਜ਼ਾਹਰ ਕੀਤੀ ਕਿ ਬੜੇ ਨੇਕ ਇਨਸਾਨ ਨੇ, ਸੰਤ ਸੁਭਾਅ ਦੇ ਮਾਲਕ ਨੇ ਤੇ ਆਪਣਾ ਭਾਈ ਅਮ੍ਰਿਤਪਾਲ ਸਿੰਘ, ਉਹਨਾਂ ਦੀ ਜਿੱਤ ਤੇ ਬੜੀ ਖੁਸ਼ੀ ਜ਼ਾਹਰ ਕੀਤੀ। ਬਾਕੀ ਅਮ੍ਰਿਤਪਾਲ ਸਿੰਘ ਹੋਰੀ, ਭਾਈ ਅਮ੍ਰਿਤਪਾਲ ਸਿੰਘ ਦੁੱਖ ਸੁੱਖ ਤੋਂ ਜਿਹੜੇ ਹੈ ਉਹ ਦੋਹੇ ਹਾਲਤਾਂ ਦੇ ਵਿੱਚ ਨਿਆਰੇ ਰਹਿੰਦੇ ਆ, ਨਿਵੇਕਲੇ ਰਹਿੰਦੇ ਆ। ਉਹ ਪੰਜ ਬਾਣੀਆਂ ਦਾ ਪਾਠ ਕਰਦੇ ਆ ਤੇ ਸਾਰਾ ਦਿਨ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਹੜਾ ਨਾਮ ਜਪਦੇ ਆ, ਤੇ ਉਹ ਚੜ੍ਹਦੀ ਕਲਾ ਵਿੱਚ ਸੀ। ਉਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ, ਸੰਤੁਸ਼ਟੀ ਸੀ ਕਿ ਸੰਗਤ ਨੇ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਤੇ ਇਸ ਦੇ ਲਈ ਉਹ ਸੰਗਤ ਦੇ ਬਹੁਤ ਆਭਾਰੀ ਨੇ। ਉਹ ਖੁਸ਼ੀ ਨਾਲੋਂ ਵੱਧ ਇਹ ਜਿਹੜੀ ਹੈਗੀ ਚਿੰਤਾ ਹੈਗੀ ਹੈ ਕਿ ਕਿਸ ਤਰ੍ਹਾਂ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਇਆ ਜਾਵੇ ਤੇ ਖਾਲਸਾ ਪੰਥ ਦੀਆਂ ਜਿਹੜੀਆਂ ਦੋ ਪ੍ਰਮੁੱਖ ਸੰਸਥਾਵਾਂ ਨੇ, ਉਹ ਗੈਰ ਸਿੱਖ ਜਿਹੜੇ ਨੇ, ਜਿਹੜੇ ਸਿੱਖ ਭੇਸ ਦੇ ਵਿੱਚ ਆ ਕੇ ਇਹਨਾਂ ਤੇ ਕਬਜ਼ਾ ਕਰਕੇ ਸਿੱਖਾਂ ਦਾ ਘਾਣ ਕਰ ਰਹੇ ਆ, ਉਹਨਾਂ ਤੋਂ ਆਜ਼ਾਦ ਕਰਵਾਈਆਂ ਜਾਣ। ਜਦੋਂ ਲੀਡਰ ਰਿਹਾ ਹੁੰਦੇ ਤੇ ਨਾਲ ਤਾਂ ਦੂਜਿਆਂ ਨੇ ਤਾਂ ਰਿਹਾ ਹੋਣਾ ਹੀ ਹੋਣਾ। ਉਹਨਾਂ ਦੀ ਰਿਹਾਈ ਦਾ ਤਾਂ ਕੋਈ ਨਾ ਰਿਹਾਈ ਦਾ ਕੋਈ ਮਤਲਬ ਹੀ ਨਹੀਂ ਹੈ। ਜਦੋਂ ਭਾਈ ਅਮ੍ਰਿਤਪਾਲ ਸਿੰਘ ਰਿਹਾ ਹੁੰਦੇ ਆ ਤਾਂ ਸਾਰੇ ਰਿਹਾ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਮਿਹਰਬਾਨੀ।